ਹੁਣ ਜਦੋਂ ਤੁਹਾਡਾ ਡੇਰਾ ਇੱਥੋਂ ਬਦਲ ਜਾਏਗਾ, ਗਰਮੀਆਂ ਦਾ ਟਾਈਮ ਆ ਗਿਆ, ਹਾਂਜੀ। ਤੁਹਾਡਾ ਡੇਰਾ ਪੱਕਾ ਤੇ ਹੈ ਨਹੀਂ, ਕਿਸੇ ਹੋਰ ਦੀ ਜ਼ਮੀਨ ਦੇ ਵਿੱਚ ਹੈ। ਹਾਂਜੀ। ਫਿਰ ਤੁਸੀਂ ਕਿਸ ਤਰੀਕੇ ਨਾਲ ਕਿੱਥੇ ਚੱਲ ਜਾਓਗੇ?
ਇੱਥੋਂ ਅਸੀਂ ਹੁਣ ਜਦੋਂ ਵਾਢੀਆਂ ਹੋਈਆਂ, ਇੱਥੇ ਥੋੜ੍ਹੇ ਦਿਨ, ਕੋਈ 15-20 ਦਿਨ ਕੱਟਣੇ ਹੋਰ।
ਅੱਛਾ ਜੀ।
ਫਿਰ ਅਸੀਂ ਉੱਧਰ ਚੱਲ ਜਾਣਾ ਹਿਮਾਚਲ ਵਿੱਚ।
ਹਿਮਾਚਲ ਚੱਲ ਜਾਣਾ। ਹਾਂਜੀ। ਫਿਰ ਉੱਥੇ ਤੁਹਾਡਾ ਪੱਕਾ ਡੇਰਾ ਹੈ?
ਨਾ, ਉੱਥੇ ਵੀ ਪੱਕਾ ਨਹੀਂ।
ਉੱਥੇ ਵੀ ਏਦਾਂ ਕੱਚੇ 'ਚ ਹੀ ਰਹਿਣਾ?
ਏਦਾਂ ਹੀ ਕੱਚੇ 'ਚ ਹੀ ਰਹਿਣਾ, 2-4 ਮਹੀਨੇ ਉੱਥੇ ਕੱਟਣਾ, ਉੱਥੋਂ ਫਿਰ ਚੱਲਣਾ, ਜਿਹੜੇ ਝੋਨੇ ਵਢਾਉਣਗੇ, ਪਰਾਲੀਆਂ ਪਰੂਲੀਆਂ, ਫਿਰ ਪਰਾਲੀਆਂ ਪਰੂਲੀਆਂ ਇੱਧਰ ਹੀ ਇਕੱਠੀਆਂ ਕਰਨੀਆਂ ਆ।
ਤੋ ਮੀਨ ਇਸ ਤਰੀਕੇ ਨਾਲ ਫਿਰ ਤੁਹਾਡਾ ਜੀਵਨ ਨਿਕਲਦਾ। ਫਿਰ ਉਸ ਵੇਲੇ ਕਿੰਨੀ ਕੁ ਮੁਸ਼ਕਿਲ ਹੋ ਜਾਂਦੀ ਹੈ ਜਿਸ ਵੇਲੇ ਤੁਸੀਂ ਉੱਥੇ ਹਿਮਾਚਲ 'ਚ ਚੱਲ ਜਾਂਦੇ ਹੋ ਉੱਥੇ ਤੁਹਾਨੂੰ?
ਜੀ, ਮੁਸ਼ਕਿਲ ਬਹੁਤ ਹੁੰਦੀ ਆ ਆਉਣ
ਇੱਥੋਂ ਨਾਲੋਂ ਵੀ ਜ਼ਿਆਦਾ ਮੁਸ਼ਕਿਲ ਹੁੰਦੀ ਹੈ ਉਸ ਵੇਲੇ?
ਆਹੋ, ਜਾਣ 'ਚ ਬੜੀ ਮੁਸ਼ਕਿਲ ਹੈ, ਨਿੱਕੇ ਨਿੱਕੇ ਬੱਚੇ, ਧੁੱਪ ਵਿੱਚ ਚੱਲਣਾ, ਡੇਰਾ ਉੱਥੇ ਲਾਣਾ, ਕਦੇ ਉੱਥੇ ਲਾਣਾ, ਉੱਥੋਂ ਪੁੱਟ
ਉੱਥੇ ਵੀ ਤੁਸੀਂ ਇਸ ਤਰੀਕੇ ਦਾ ਡੇਰਾ ਬਣਾਉਂਦੇ ਹੋ ਜਾਂ ਕੁਝ ਹੋਰ ਤਰੀਕੇ ਦਾ ਡੇਰਾ ਬਣਦਾ ਹੈ?
ਨਹੀਂ, ਉੱਥੇ ਤੰਬੂ ਲਾ ਲੈਂਦੇ ਹਾਂ।
ਉੱਥੇ ਤੰਬੂ ਲਾ ਲੈਂਦੇ ਹੋ।
ਹਾਂਜੀ।
ਮੁਸ਼ਕਿਲਾਂ ਤਾਂ ਮੈਨੂੰ ਇਹਦੇ ਨਾਲੋਂ ਫਿਰ ਜ਼ਿਆਦਾ ਹੋ ਜਾਂਦੀ ਹੈ ਉਸ
ਜ਼ਿਆਦਾ ਮੁਸ਼ਕਿਲ ਹੈ, ਬੱਚਿਆਂ ਦੀ ਬੜੀ ਮੁਸ਼ਕਿਲ ਹੈ, ਬਾਰਿਸ਼ 'ਚ ਚੱਲਣਾ, ਧੁੱਪ 'ਚ ਆਉਣਾ ਜਾਣਾ, ਜਗ੍ਹਾ ਜਗ੍ਹਾ ਤੰਬੂ ਲਾਣੇ ਪੁੱਟ ਕੇ।
ਮਤਲਬ ਇਹ ਮੁਸ਼ਕਿਲਾਂ ਹੋ ਗਈਆਂ।
ਹਾਂਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹਦਾ ਪਰਮਾਨੈਂਟ ਸੋਲੂਸ਼ਨ ਇਹੀ ਹੈ ਕਿ ਪੱਕਾ ਡੇਰਾ ਚਾਹੇ ਤਾਂ ਸਰਕਾਰੀ ਰੂਪ 'ਚ ਬਣੇ, ਚਾਹੇ ਤਾਂ ਤੁਸੀਂ ਖੁਦ ਖਰੀਦ ਕੇ ਜ਼ਮੀਨ ਆਪਣਾ ਬਣਾਓ।
ਹਾਂਜੀ, ਫਿਰ ਗੱਲ ਬਣ ਸਕਦੀ ਹੈ। ਇੱਦਾਂ ਨਾ ਅਸੀਂ ਬੱਚੇ ਪੜ੍ਹਾ ਸਕਦੇ ਹਾਂ, ਨਾ ਕਿਤੇ ਇੱਕ ਜਗ੍ਹਾ ਰਿਹਾਂ ਤੇ ਫਿਰ ਬੱਚੇ ਵੀ ਪੜ੍ਹਾ ਸਕਦੇ, ਸਭ ਕੁਝ ਕਰ ਸਕਦੇ ਹਾਂ, ਤੇ ਨਹੀਂ ਤਾਂ ਦੌੜ ਭੱਜ 'ਚ ਕੁਝ ਨਹੀਂ ਕਰ ਸਕਦੇ।
ਠੀਕ ਹੈ ਜੀ, ਵਾਹਿਗੁਰੂ ਜੀ, ਅਕਾਲ ਪੁਰਖ ਤੁਹਾਡੀ ਸਹਾਇਤਾ ਕਰੇ ਜੀ। ਸੋ ਵਾਹਿਗੁਰੂ ਜੀ, ਗਰਮੀਆਂ ਦਾ ਟਾਈਮ ਹੋ ਗਿਆ ਹੈ ਔਰ ਡੇਰੇ ਜੋ ਹਨ ਉਹ ਇਸ ਵੇਲੇ ਓਪਨ ਹੋ ਗਏ ਹਨ। ਆਪਾਂ ਦੇਖੇ ਸੀ, ਇਹੋ ਹੀ ਡੇਰੇ ਸੀ ਪੁਰਾਣੇ ਜਿਹੜੇ ਅਸੀਂ ਦੇਖੇ ਸੀ ਕਿ ਸਰਦੀਆਂ ਵਿੱਚ ਜੋ ਹੈ ਇਸ ਵੇਲੇ ਹੁਣ ਸ਼ਾਮ ਦੇ 7 ਵੱਜ ਚੁੱਕੇ ਹਨ ਔਰ ਸ਼ਾਮ ਜੋ ਹੈ ਉਹ 5 ਵਜੇ ਤੋਂ ਹੀ ਸ਼ਾਮ ਹੋ ਜਾਂਦੀ ਹੈ ਸਰਦੀਆਂ ਦੇ ਵਿੱਚ। ਹਾਂ, ਹੁਣ ਇਹ ਜਿਹੜੇ ਡੰਗਰ ਹਨ, ਇਹ ਜੋ ਪਸ਼ੂ ਧਨ ਹੈ ਗੁੱਜਰ ਪਰਿਵਾਰ ਦਾ, ਇਹ ਹੁਣ ਬਾਹਰ ਹੀ ਰਹੇਗਾ। ਔਰ 15-20 ਦਿਨ ਬਾਅਦ ਇਹਨਾਂ ਦਾ ਡੇਰਾ ਜੋ ਹੈ ਉਹ ਹਿਮਾਚਲ ਵੱਲ ਨੂੰ ਟ੍ਰਾਂਸਫਰ ਕਰ ਜਾਏਗਾ। ਉੱਥੇ ਇਸ ਤਰੀਕੇ ਦਾ ਡੇਰਾ ਬਣਾ ਕੇ ਨਹੀਂ ਰਹਿਣਗੇ, ਉੱਥੇ ਜੋ ਹੈ ਇਹ ਜੋ ਹੈ ਤੰਬੂ ਲਾ ਕੇ ਰਹਿਣਗੇ ਔਰ ਉੱਥੇ ਵੀ ਮੁਸ਼ਕਲਾਂ ਜੋ ਹੈ ਇਸੇ ਤਰੀਕੇ ਨਾਲ ਵੱਧਦੀਆਂ ਰਹਿਣਗੀਆਂ। ਜਿਸ ਵੇਲੇ ਫਿਰ ਤੁਸੀਂ ਬਦਲ ਜਾਂਦੇ ਹੋ, ਮੇਰਾ ਆਪਣਾ ਹੁਣ ਤੁਹਾਡਾ ਗਰਮੀਆਂ ਦਾ ਟਾਈਮ ਆ ਗਿਆ ਹੈ ਔਰ ਕੁਝ ਸਮੇਂ ਬਾਅਦ ਤੁਸੀਂ ਇੱਥੋਂ ਆਪਣਾ ਡੇਰਾ ਚੁੱਕ ਲਓਗੇ।
ਹਾਂਜੀ ਸਰ।
ਤੇ ਫਿਰ ਜਦੋਂ ਤੁਸੀਂ ਜਾਓਗੇ ਤੇ ਫਿਰ ਜਦੋਂ ਫਿਰ ਉਹ ਤੁਸੀਂ ਕਿਸ ਤਰੀਕੇ ਨਾਲ ਰਹਿੰਦੇ ਹੋ? ਖੁੱਲ੍ਹੇ ਦੇ ਵਿੱਚ ਹੀ ਰਹਿੰਦੇ ਹੋ ਉਸ ਵੇਲੇ?
ਹਾਂਜੀ, ਹਾਂਜੀ, ਫਿਰ ਇੱਦਾਂ ਹੀ ਰਹਿੰਦੇ ਹਾਂ, ਕੋਈ ਤੰਬੂ ਜਿਹਾ ਲਾ ਕੇ, ਤਰਪਾਲ ਤਰਪੂਲ ਲਾ ਕੇ ਟਾਈਮ ਪਾਸ ਕਰਨੇ ਆ ਜੀ।
ਅੱਛਾ, ਫਿਰ ਉਹਦੇ ਵਿੱਚ ਕੀ ਕੀ ਮੁਸ਼ਕਲ ਆ ਜਾਂਦੀ ਹੈ ਫਿਰ ਉਸ ਵੇਲੇ ਜੀ?
ਮੁਸ਼ਕਲਾਂ ਫਿਰ ਤੈਨੂੰ ਤਾਂ ਲੱਭਣ ਡੀਆਂ ਗੱਲਾਂ, ਇੱਦਾਂ ਹੀ ਮੱਛਰ ਵਗੈਰਾ, ਤੈਨੂੰ ਪਤਾ ਸੱਪ ਕੀੜੇ ਦਾ ਡਰ ਹੀ ਹੁੰਦਾ ਸਾਨੂੰ, ਖਤਰਾ ਹੀ ਹੁੰਦਾ।
ਮਤਲਬ ਉਸ ਵੇਲੇ ਕਾਫੀ ਮੁਸ਼ਕਲ ਹੋ ਜਾਂਦਾ।
ਹਾਂਜੀ, ਹਾਂਜੀ।
ਤੁਹਾਨੂੰ ਨਹੀਂ ਲੱਗਦਾ ਕਿ ਟਾਈਮ ਆ ਗਿਆ ਕਿ ਹੁਣ ਜੋ ਹੈ ਕਿ ਪੱਕਾ ਡੇਰਾ ਹੋ ਜਾਣਾ ਚਾਹੀਦਾ?
ਆਂਦੀ ਤੇ ਹੈ ਸਾਨੂੰ, ਪਰ ਤੈਨੂੰ ਪਤਾ ਫੁਰਸਤ ਨਹੀਂ ਪੈਸੇ ਪੂਸਿਆਂ ਦੀ, ਤੈਨੂੰ ਪਤਾ ਹੁੰਦਾ ਹੀ।
ਫੁਰਸਤ।
ਹਾਂਜੀ, ਹਾਂਜੀ।
ਉਹ ਅਗਰ ਸਰਕਾਰੀ ਰੂਪ ਦੇ ਵਿੱਚ ਕਿਤੇ ਕੁਝ ਤੁਹਾਨੂੰ ਪਲਾਟ ਵਗੈਰਾ ਦੇ ਮਿਲਣ ਜਾਣ ਤੇ ਤਾਂ ਹੀ ਕੁਝ ਬਣਦਾ ਹੈ।
ਹਾਂਜੀ, ਹਾਂਜੀ।
ਤੁਹਾਨੂੰ ਇਸ ਤਰੀਕੇ ਦੀ ਉਮੀਦ ਹੈ?
ਹਾਂਜੀ, ਹਾਂਜੀ।
ਠੀਕ ਹੈ ਵਾਹਿਗੁਰੂ ਜੀ। ਸ਼ਾਮ ਦਾ ਵੇਲਾ ਹੋ ਗਿਆ ਹੈ ਵਾਹਿਗੁਰੂ ਜੀ, ਔਰ ਗੁੱਜਰਾਂ ਦਾ ਡੇਰੇ ਦਾ ਹੈ ਜੋ ਉਹ ਇਸ ਵੇਲੇ ਦਾ ਸੀਨ ਕੁਛ ਇਸ ਤਰੀਕੇ ਦਾ ਹੈ। ਹਲਕੀ ਹਲਕੀ ਬਰਸਾਤ ਹੋਈ ਹੋਈ ਹੈ। ਅਸੀਂ ਅਗਰ ਦੇਖੀਏ ਤਾਂ ਗਰਮੀਆਂ ਦੇ ਬਜਾਏ ਹੁਣ ਜੋ ਡੇਰੇ ਹੈ ਉਹ ਓਪਨ ਹੋ ਗਏ ਹਨ ਔਰ ਸ਼ਾਮ ਹੋ ਗਈ ਹੈ, 7 ਵੱਜ ਗਏ ਹਨ ਔਰ ਹਜੇ ਤੱਕ ਵੀ ਜੋ ਡੰਗਰ ਹਨ ਉਹ ਬਾਹਰ ਹੀ ਹਨ। ਗਰਮੀਆਂ ਦੇ ਵਿੱਚ ਡੰਗਰ ਜੋ ਜ਼ਿਆਦਾਤਰ ਬਾਹਰ ਹੀ ਰਹਿੰਦੇ ਹਨ, ਉਹਨਾਂ ਦੇ ਖਾਣ ਪੀਣ ਦੀ ਜੋ ਪਰਾਲੀ ਦਾ ਪ੍ਰਬੰਧ ਹੈ ਉਹ ਵੀ ਇਸ ਤਰੀਕੇ ਦੇ ਨਾਲ ਜੋ ਹੈ ਉਹ ਬਾਹਰ ਹੀ ਕੀਤਾ ਹੋਇਆ ਹੈ। ਅਸੀਂ ਅਗਰ ਦੇਖੀਏ ਤਾਂ ਇਸ ਵੇਲੇ ਜੋ ਹੈ ਉਹ ਕਣਕ ਦੇ ਹੈ ਜੋ ਉਹ ਦਿੱਤੀ ਜਾ ਰਹੀ ਹੈ।
ਔਰ ਇਹ ਛੋਟੇ ਛੋਟੇ ਗੁੱਜਰ ਉਹ ਖੇਡ ਰਹੇ ਹਨ ਔਰ ਗੁੱਜਰੀਆਂ ਜੋ ਹਨ ਉਹ ਇਸ ਤਰੀਕੇ ਨਾਲ ਇੱਧਰ ਉੱਧਰ ਆ ਜਾ ਰਹੀਆਂ ਹਨ। ਸੋ ਇਹ ਜੀਵਨ ਹੈ ਇਸ ਤਰੀਕੇ ਦਾ ਗੁੱਜਰਾਂ ਦਾ। ਕੀ ਹਾਲ ਆ ਤੇਰਾ?
ਵਧੀਆ।
ਓ ਕੀ ਹਾਲ ਆ ਤੇਰਾ? ਬਾਬਾ ਬਾਬਾ ਕਰੇ ਕਰਨਾ ਹੈਂ?
ਹੋਰ ਸੁਣਾਓ, ਕੀ ਹਾਲ ਹੈ?
ਠੀਕ ਹੈ ਵਾਹਿਗੁਰੂ ਜੀ। ਹੋਰ ਤੁਸੀਂ ਕੀ ਬਣਾਇਆ ਕਰਦੇ ਹੋ ਵਾਹਿਗੁਰੂ ਜੀ?
ਅੰਦਰ ਲਾਠੀ।
ਸੋ ਵਾਹਿਗੁਰੂ ਜੀ, ਬਰਸਾਤ ਹੋ ਗਈ ਹੋਈ ਹੈ ਔਰ ਡੇਰਾ ਜੋ ਹੈ ਉਹ ਆਲਮੋਸਟ ਹੋਰ 15-20 ਦਿਨ ਦੇ ਵਿੱਚ ਇੱਥੋਂ ਵੀ ਉੱਠ ਜਾਣਾ ਹੈ, ਕਿਉਂਕਿ ਇਹ ਪਰਮਾਨੈਂਟ ਡੇਰਾ ਨਹੀਂ ਹੈ ਔਰ ਕੱਚਾ ਡੇਰਾ ਹੈ। ਹਰ 6 ਮਹੀਨੇ ਬਾਅਦ ਜੋ ਹੈ ਉਹ ਫਸਲ ਤੋਂ ਫਸਲ ਜੋ ਬਦਲ ਜਾਂਦਾ ਹੈ। ਹੁਣ ਫਸਲ ਜੋ ਹੈ ਉਹ ਖਤਮ ਹੋ ਜਾਣੀ ਹੈ ਕਣਕ ਦੀ। ਸੋ ਹੁਣ ਡੇਰਾ ਓਪਨ ਹੋ ਗਿਆ ਹੈ।
ਉਹ ਕਹਿੰਦੀ ਕੁੜੀ ਮੇਰੀ ਵੀਡੀਓ ਬਣਾ ਅੰਦਰ।
ਸੋ ਵਾਹਿਗੁਰੂ ਜੀ, ਅਸੀਂ ਇਸ ਵੇਲੇ ਇੱਕ ਗੁੱਜਰ ਦੇ ਡੇਰੇ ਤੇ ਹਾਂ। ਇਹ ਗੁੱਜਰ ਜੋ ਹੈ, ਕੀ ਨਾਂ ਤੁਹਾਡਾ ਜੀ ਵਾਹਿਗੁਰੂ ਜੀ? ਤੁਹਾਡਾ ਕੀ ਨਾਂ ਹੈ? ਸੋ ਇਹ ਨਾ ਇਸ ਵੇਲੇ ਆਪਣਾ ਜੋ ਹੈ ਉਹ ਗੁੱਜਰਾਂ ਦਾ ਜੋ ਡੇਰਾ ਹੈ, ਉਹ ਸਵੇਰੇ ਸਵੇਰੇ ਉਸ ਦੇ ਵਿੱਚ ਜਿਸ ਤਰੀਕੇ ਦੇ ਕੰਮ ਹੁੰਦੇ ਹਨ, ਉਹ ਸਾਰੇ ਕੰਮ ਜੋ ਹੈ ਉਹ ਇਸ ਵੇਲੇ ਕਰ ਰਹੇ ਹਨ। ਸੋ ਅਸੀਂ ਅਗਰ ਕੁੱਲ ਮਿਲਾ ਕੇ ਦੇਖੀਏ ਤੇ ਗੁੱਜਰਾਂ ਦੇ ਡੇਰੇ ਦਾ ਸਵੇਰੇ ਸਵੇਰੇ ਦਾ ਜਿਹੜਾ ਜੀਵਨ ਹੈ, ਕੁਛ ਇਸ ਤਰੀਕੇ ਦਾ ਹੈ ਕਿ ਉਹ ਆਪਣੇ ਡੰਗਰਾਂ ਦੇ ਨਾਲ ਜੋ ਹੈ ਉਹ ਖੇਡ ਰਿਹਾ ਹੈ। ਔਰ ਅਸੀਂ ਅਗਰ ਕੁੱਲ ਮਿਲਾ ਕੇ ਦੇਖੀਏ।
ਮੁਸ਼ਤਾਕ।
ਹਾਂਜੀ?
ਮੁਸ਼ਤਾਕ। ਮੁਸ਼ਤਾਕ।
ਮੁਸ਼ਤਾਕ। ਤੇ ਮੁਸ਼ਤਾਕ, ਤੁਸੀਂ ਪੜ੍ਹਨ ਜਾਂਦੇ ਹੋ? ਪੜ੍ਹਨ, ਜ਼ੋਰ ਦੀ ਬੋਲੋ।
ਨਹੀਂ।
ਕਦੀ ਪੜ੍ਹਨ ਵੀ ਨਹੀਂ ਗਏ?
ਬਮਿਆਲ ਗਏ।
ਕਿ ਕਦੋਂ ਗਿਆ ਸੀ?
ਕੋਈ ਹੋ ਗਏ 46 ਵੀ ਜਾਨਾ ਹਾਂ।
ਕਿੰਨੇ ਕਿੰਨੇ ਸਾਲ ਪਹਿਲਾਂ ਜਾਂਦਾ ਸੀ? ਕਿੰਨੇ ਚਿਰ ਪਹਿਲਾਂ ਜਾਂਦਾ ਸੀ?
46 ਜਾਨਾ ਹੁਣ।
ਹੁਣ ਇਹ ਵੀ ਜਾਂਦੇ ਹੋ? ਕੁਝ ਪੜ੍ਹਨਾ ਲਿਖਣਾ ਆਂਦਾ ਕਿ ਨਹੀਂ? ਪੜ੍ਹਨਾ ਲਿਖਣਾ ਆਂਦਾ ਹੈ?
ਆਂਦਾ ਮਾੜਾ ਮੋਟਾ।
ਕੀ ਕੀ ਆਂਦਾ ਹੈ?
ਨਹੀਂ, ਮਾੜਾ ਮੋਟਾ ਆਂਦਾ ਕੀ ਆਂਦਾ।
ਮਾੜਾ ਮੋਟਾ ਆਂਦਾ ਹੈ। ਤੇ ਅੱਗੇ ਪੜ੍ਹਨਾ ਨਹੀਂ ਹੈ? ਪੜ੍ਹਨ ਨੂੰ ਦਿਲ ਕਰਦਾ ਹੈ? ਪੜ੍ਹਨ ਨੂੰ ਦਿਲ ਕਰਦਾ ਕਿ ਨਹੀਂ ਕਰਦਾ, ਇਹ ਦੱਸ। ਸੱਚੋ ਦੱਸੀਂ। ਅਰੇ ਬੋਲ, ਨਹੀਂ ਕਰਦਾ ਦਿਲ? ਪੜ੍ਹਨ ਨੂੰ ਦਿਲ ਨਹੀਂ ਕਰਦਾ? ਪੜ੍ਹਨ ਨੂੰ ਦਿਲ ਹੀ ਨਹੀਂ ਕਰਦਾ। ਤੇ ਫਿਰ ਕਿੱਦਾਂ ਚੱਲੇਗਾ? ਸੋ ਇਹ ਛੋਟਾ ਜਿਹਾ ਬੱਚਾ ਕਹਿ ਰਿਹਾ ਹੈ ਕਿ ਇਹਦਾ ਪੜ੍ਹਨ ਨੂੰ ਦਿਲ ਨਹੀਂ ਕਰਦਾ ਹੈ।
ਉਹ ਮੈਂ ਇਹ ਜੀ ਜਾਣਾ।
ਇਹ ਗੁੱਜਰ ਦਾ ਜੀਵਨ ਹੈ, ਸਵੇਰੇ ਸਵੇਰੇ ਉਹ ਬਰਸਨ ਲੈ ਕੇ ਆ ਰਿਹਾ ਹੈ। ਔਰ ਕੀ ਨਾਮ ਹੈ ਵਾਹਿਗੁਰੂ ਜੀ ਤੁਹਾਡਾ?
ਬਾਲੂ।
ਬਾਲੂ, ਫਿਰ ਪੜ੍ਹੇ ਲਿਖੇ ਵੀ ਹੋ ਤੁਸੀਂ ਕਿ ਨਹੀਂ?
ਪੜ੍ਹੇ ਵੀ ਹੈ।
ਕਿੰਨੇ ਪੜ੍ਹੇ ਹੋ?
ਛੇਵੀਂ ਸੱਤਵੀਂ ਤੱਕ।
ਸੱਤਵੀਂ ਤੱਕ ਪੜ੍ਹੇ ਹੋ। ਤੇ ਆਪਣੇ ਬੱਚਿਆਂ ਨੂੰ ਵੀ ਪੜ੍ਹਾਉਣਾ ਹੈ, ਠੀਕ ਹੈ? ਕਿਉਂਕਿ ਦੁੱਧ ਦਾ ਰੇਟ ਪਤਾ ਨਹੀਂ ਹੁੰਦਾ ਤੁਹਾਨੂੰ, ਉਹਦੀ ਕਿੰਨੀ ਕੀਮਤ ਹੋ ਗਈ, ਕੀ ਹੋ ਗਿਆ, ਇਹ ਵੀ ਨਹੀਂ ਪਤਾ ਹੁੰਦਾ, ਠੀਕ ਹੈ?
ਠੀਕ ਹੈ।
ਵਾਹਿਗੁਰੂ ਜੀ।